ਖੁਸ਼ ਹੋ ਹੁਣ ਗੰਗਾ ਨਹਾਏ Armaan Malik, ਤੁਸੀਂ ਕੰਪਲੇਂਟੈਂਟ ਉਹਨਾਂ ਦੇ ਖਿਲਾਫ। ਗੰਗਾ ਜਾ ਕੇ ਤਾਂ ਸਭ ਦੇ ਪਾਪ ਧੋ ਹੋ ਜਾਂਦੇ ਨੇ।
ਸਰੀਰ ਦੀ ਮੈਲ ਧੋਣ ਗਏ ਸੀ ਕਿ ਮਨ ਦੀ ਮੈਲ ਧੋਣ ਗਏ ਸੀ? ਕੀ ਕਰਨ ਗਏ ਸੀ ਉੱਥੇ? ਆਪਣੇ ਕੰਟੈਂਟ ਬਣਾਉਣ ਗਏ ਸੀ ਕਿ ਨਵਾਂ ਵੀਡੀਓ ਦਾ ਕੋਈ ਡਰਾਮਾ ਕਰਨ ਗਏ ਸੀ? ਉਹਦੇ ਨਾਲ ਕੀ ਫਰਕ ਪੈਂਦਾ?
ਪਤਾ ਲੱਗ ਗਿਆ ਹੋਣਾ ਤੁਹਾਨੂੰ ਕਿ Armaan Malik ਹਿੰਦੂ ਨੇ, ਤੁਸੀਂ ਵੀ ਸਨਾਤਨੀ ਹੈ, ਉਹ ਵੀ ਸਨਾਤਨੀ ਹੈ।
ਕੋਈ ਪੁਸ਼ਟੀ ਨਹੀਂ ਹੈ ਇਸ ਚੀਜ਼ ਦੀ।
ਨਹੀਂ, ਇਹ ਅਮਿਤ ਜੀ, ਤੁਸੀਂ ਡਿਸਾਈਡ ਨਹੀਂ ਨਾ ਕਰੋਗੇ ਕਿਹੜੀ ਫੋਟੋ ਕਿਹਨੇ ਬਣਾਉਣੀ ਹੈ।
ਅਸੀਂ ਦੇਖੋ ਦੇਖੋ ਮੈਂ ਡਿਸਾਈਡ ਕੁਝ ਵੀ ਨਹੀਂ ਕਰਾਂਗਾ। ਮੇਰੀ ਭਾਵਨਾ ਹੈ, ਸਵਾਲ ਭਾਵਨਾ ਦਾ ਹੈ। ਸਵਾਲ ਸੰਵਿਧਾਨ ਦੇ ਵਿੱਚ ਸੈਕਸ਼ਨ ਦੋ ਸੌ ਪਚਾਨਵੇਂ ਧਾਰਾ ਦਾ ਹੈ। ਭਾਵਨਾ ਹੱਥ ਹੋਈ ਹੈ, ਮੇਰੀ ਹੋਈ ਹੈ ਪਰਸਨਲ। ਤੁਸੀਂ ਜਾਂਦੇ ਹੋਏ ਵੀਡੀਓ ਬਣਾ ਰਹੇ ਹੋ, ਆਉਂਦੇ ਹੋਏ ਵੀਡੀਓ ਬਣਾ ਰਹੇ ਹੋ, ਕੰਟੈਂਟ ਆਪਣੇ ਦਿਖਾ ਰਹੇ ਹੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਮਾਹੌਲ ਕ੍ਰੀਏਟ ਕਰ ਰਹੇ ਹੋ, ਸਿੰਪਥੀ ਲੈ ਰਹੇ ਹੋ। ਕੀ ਮਿਲ ਜਾਏਗਾ ਉਸ ਸਿੰਪਥੀ ਨਾਲ? ਤੁਹਾਡੇ ਵਿਊਅਰ ਵਧਣਗੇ, ਤੁਹਾਡੇ ਫਾਲੋਅਰ ਵਧਣਗੇ, ਉਹ ਤਾਂ ਤੁਹਾਡੇ ਆਲਰੇਡੀ ਪਹਿਲੇ ਹੀ ਬਹੁਤ ਨੇ।
ਅਦਾਲਤ 'ਚ ਨਿਬੜੂਗਾ।
ਹਾਂਜੀ, ਅਦਾਲਤ 'ਚ ਨਿਬੜੇਗਾ। ਸਾਡੇ ਵੱਲੋਂ ਇੱਕ ਕੰਪਲੇਂਟ ਹੈ, ਇੱਕ ਆਮ ਹਿੰਦੂ ਹੋਣ ਦੇ ਨਾਤੇ ਇੱਕ ਕੰਪਲੇਂਟ ਦਿੱਤੀ ਹੈ, ਸੰਵਿਧਾਨ ਦਾ ਮੈਂ ਵੀ ਹਿੱਸਾ ਹਾਂ, ਠੀਕ ਹੈ, ਮੇਰੀ ਕੰਪਲੇਂਟ ਹੈ, ਉਸ ਕੰਪਲੇਂਟ ਤੇ ਕਾਰਵਾਈ ਹੋਵੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। Payal Malik ਦਾ ਵੀਡੀਓ ਵਿਵਾਦ ਰੁਕਣ ਦਾ ਨਾਂ ਨਹੀਂ ਲੈ ਰਿਹਾ। Payal Malik ਦਰ ਦਰ ਤੇ ਜਾ ਰਹੇ ਨੇ, ਹਰ ਜਗ੍ਹਾ ਮਾਫੀ ਮੰਗ ਰਹੇ ਨੇ। ਹੁਣ ਉਹਨਾਂ ਦਾ ਕਾਰਵਾਂ ਮਾਂ ਗੰਗਾ ਦੇ ਤੱਟ ਹਰਿਦੁਆਰ ਪਹੁੰਚਿਆ ਸੀ, ਜਿੱਥੇ ਉਹਨਾਂ ਨੇ ਮਾਂ ਗੰਗਾ 'ਚ ਡੁਬਕੀ ਲਗਾਈ ਹੈ। ਪਰ ਮੇਰੇ ਨਾਲ ਗੱਲਬਾਤ ਲਈ ਹਿੰਦੂ ਤਖਤ ਤੋਂ ਦੇਵ ਅਮਿਤ ਸ਼ਰਮਾ ਨੇ। ਅ, ਪੰਡਿਤ ਜੀ, ਬਹੁਤ ਸਵਾਗਤ ਹੈ।
ਨਮਸਕਾਰ, ਬਹੁਤ ਬਹੁਤ ਸਵਾਗਤ ਤੁਹਾਡਾ ਆਫਿਸ ਪਹੁੰਚਣ ਤੇ।
ਖੁਸ਼ ਹੋ ਹੁਣ ਗੰਗਾ ਨਹਾਏ Armaan Malik, ਤੁਸੀਂ ਕੰਪਲੇਂਟੈਂਟ ਉਹਨਾਂ ਦੇ ਖਿਲਾਫ। ਗੰਗਾ ਜਾ ਕੇ ਤਾਂ ਸਭ ਦੇ ਪਾਪ ਧੋ ਹੋ ਜਾਂਦੇ ਨੇ। ਤੁਸੀਂ ਹੁਣ ਇਸ ਡੁਬਕੀ ਨੂੰ ਕਿਵੇਂ ਦੇਖਦੇ ਹੋ?
ਸਰੀਰ ਦੀ ਮੈਲ ਧੋਣ ਗਏ ਸੀ ਕਿ ਮਨ ਦੀ ਮੈਲ ਧੋਣ ਗਏ ਸੀ? ਕੀ ਕਰਨ ਗਏ ਸੀ ਉੱਥੇ? ਆਪਣੇ ਕੰਟੈਂਟ ਬਣਾਉਣ ਗਏ ਸੀ ਕਿ ਨਵਾਂ ਵੀਡੀਓ ਦਾ ਕੋਈ ਡਰਾਮਾ ਕਰਨ ਗਏ ਸੀ? ਉਹਦੇ ਨਾਲ ਕੀ ਫਰਕ ਪੈਂਦਾ? ਕਾਨੂੰਨ ਦੀ ਲੜਾਈ ਹੈ, ਕਾਨੂੰਨ ਦੇ ਸਾਹਮਣੇ ਲੜਾਂਗੇ। ਅਸੀਂ ਕੰਪਲੇਂਟ ਦਿੱਤੀ ਹੋਈ ਹੈ, ਕਾਰਵਾਈ ਹੋਏਗੀ, ਕੋਰਟ ਜਾ ਕੇ ਮਾਫੀ ਲੈਣ ਜੋ ਲੈਣੀ ਹੈ। ਇਹ ਸਾਡੀ ਗੱਲ।
ਹੁਣ ਤਾਂ ਪਤਾ ਲੱਗ ਗਿਆ ਹੋਣਾ ਤੁਹਾਨੂੰ ਕਿ Armaan Malik ਹਿੰਦੂ ਨੇ, ਤੁਸੀਂ ਵੀ ਸਨਾਤਨੀ ਹੈ, ਉਹ ਵੀ ਸਨਾਤਨੀ ਹੈ।
ਕੋਈ ਪੁਸ਼ਟੀ ਨਹੀਂ ਹੈ ਇਸ ਚੀਜ਼ ਦੀ। ਉਹ ਹਿੰਦੂ ਹੈ ਕਿ ਮੁਸਲਮਾਨ ਹੈ? ਅਗਰ ਹਿੰਦੂ ਹੈ ਤਾਂ ਵੀ ਗੁਨੇਗਾਰ ਹੈ, ਅਗਰ ਮੁਹੰਮਦਨ ਹੈ ਤਾਂ ਵੀ ਗੁਨੇਗਾਰ ਹੈ। ਕਿਉਂ ਇਹਨਾਂ ਨੇ ਇਹ ਸਭ ਕੁਝ ਕੀਤਾ? ਇੰਨੇ ਇਹਨਾਂ ਦੇ ਫੋਲੋਵਰ ਹੈ, ਕਿਆ ਮੈਸੇਜ ਦੇਣੇ ਹੈ? ਅਸੀਂ ਕੋਈ ਪਰਸਨਲ ਦੁਸ਼ਮਣ ਨਹੀਂ। ਅੱਜ ਤੋਂ ਪਹਿਲਾਂ ਮੈਂ ਕਦੀ ਇਹਨਾਂ ਨੂੰ ਦੇਖਿਆ ਵੀ ਨਹੀਂ, ਮਿਲਿਆ ਵੀ ਨਹੀਂ। ਅਗਰ ਕੋਈ ਚੀਜ਼ ਸਾਹਮਣੇ ਆਈ ਹੈ ਤਾਂ ਹੀ ਇਹਨਾਂ ਖਿਲਾਫ ਆਏ ਹਾਂ। ਇਹ ਰੋ ਰੋ ਕੇ ਕਦੀ ਦਾਖਲ ਹੋ ਰਹੇ ਹੈ, ਕਦੀ ਕੁਝ ਹੋ ਰਹੇ ਹੈ। ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੈ, ਇੱਕ ਐਪਲੀਕੇਸ਼ਨ ਮੂਵ ਕੀਤੀ ਹੈ। ਕੀ ਧਮਕੀ ਉਸ 'ਚ? ਕੀ ਇਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ? ਇਹ ਕਿਉਂ ਕਰ ਰਹੇ ਹੈ ਸਭ ਕੁਝ? ਬੰਦ ਨਹੀਂ ਕਰ ਰਹੇ ਔਰ ਸ਼ਰੇਆਮ ਵੀਡੀਓਜ਼ ਪਾ ਰਹੇ ਹੈ ਕਿ ਅਸੀਂ ਕੀਤਾ, ਹਨੂਮਾਨ ਮੈਂ ਬਣਿਆ, ਮੈਂ ਕਾਲੂ ਭਈਆ, ਮੈਂ ਹਨੂਮਾਨ ਬਣਾ ਹੂੰ, ਹਨਾ? ਇਹ ਕੀ ਗੱਲ ਹੈ? ਅਗਰ ਮੰਦਿਰਾ ਬੇਦੀ ਆਪਣੇ ਪੱਟ ਦੇ ਉੱਤੇ ਖੰਡਾ ਸਾਹਿਬ ਬਣਾਉਂਦੀ ਹੈ, ਅਕਾਲ ਤਖਤ ਦੇ ਵਿੱਚ ਜਾ ਕੇ ਉਹਨੂੰ ਜਵਾਬ ਦੇਣਾ ਪੈਂਦਾ, ਉਹਦੇ ਖਿਲਾਫ ਕਾਰਵਾਈ ਹੁੰਦੀ ਹੈ। ਇਹ ਪੂਰੀ ਪਿੱਠ ਤੇ ਪੁਲਨਾਥ ਦਾ ਟੈਟੂ ਬਣਾ ਰਿਹਾ ਔਰ ਕੁਝ ਸੇਬ ਉਸ ਜਿਹੜੇ ਭਗਵਾਧਾਰੀ ਨੇ ਉਹ ਦਿਖਾ ਰਹੇ ਆ ਕਿ ਇਹ ਦੇਖੋ ਹਿੰਦੂ ਹੈ ਜੀ, ਇਹਨੇ ਪਿੱਛੇ ਬਣਾ ਰੱਖਿਆ ਟੈਟੂ। ਫਿਰ ਉਸ ਚੀਜ਼ ਦੀ ਵਾਇਰਲ ਕਰ ਰਹੇ ਵੀਡੀਓ ਪਾ ਰਹੇ ਆ। ਕੀ ਮਜ਼ਾਕ ਹੈ ਇਹ?
ਮਹਾਦੇਵ ਦੀ ਫੋਟੋ ਨਹੀਂ ਬਣਾਉਣੀ ਚਾਹੀਦੀ?
ਕੀ ਮਰਿਆਦਾ ਇਦਾਂ ਦਿਖਾਉਣ ਦੀ ਇਹਨਾਂ ਨੂੰ? ਕੁਝ ਲੋਕ ਆਪਣੀ ਛਾਤੀ ਬਣਾ ਰਹੇ ਆ, ਅੰਗਾਂ ਤੇ ਬਣਾ ਰਹੇ ਆ, ਇਹਦੀ ਨਿਰਾਦਰ ਉਹਦਾ ਨਾ ਬਣਾਓ। ਅਸੀਂ ਕੋਈ ਬਣਾਉਂਦੇ ਨਹੀਂ ਆ। ਦੱਸੋ ਕਿਹਨੇ ਬਣਾਇਆ ਹੋਇਆ?
ਨਹੀਂ ਇਹ ਅਮਿਤ ਜੀ, ਤੁਸੀਂ ਡਿਸਾਈਡ ਨਹੀਂ ਨਾ ਕਰੋਗੇ ਕਿਹੜੀ ਫੋਟੋ ਕਿਹਨੇ ਬਣਾਉਣੀ ਹੈ।
ਅਸੀਂ ਦੇਖੋ ਦੇਖੋ ਮੈਂ ਡਿਸਾਈਡ ਕੁਝ ਵੀ ਨਹੀਂ ਕਰਾਂਗਾ। ਮੇਰੀ ਭਾਵਨਾ ਹੈ, ਸਵਾਲ ਭਾਵਨਾ ਦਾ ਹੈ, ਸ- ਸਵਾਲ ਸੰਵਿਧਾਨ ਦੇ ਵਿੱਚ ਸੈਕਸ਼ਨ ਦੋ ਸੌ ਪਚਾਨਵੇਂ ਧਾਰਾ ਦਾ ਹੈ।
ਹੂੰ
ਭਾਵਨਾ ਆਹਤ ਹੋਈ ਹੈ, ਮੇਰੀ ਹੋਈ ਹੈ ਪਰਸਨਲ, ਉਸ ਨੂੰ ਕੋਈ ਆਇਡੈਂਟੀਫਾਈ ਨਹੀਂ ਕਰ ਸਕਦਾ। ਹੁਣ ਇਹ ਜਾ ਕੇ ਮਾਫੀਆਂ ਮੰਗਣ, ਕਿਤੇ ਮੰਦਰ ਜਾਣ, ਮਸਜਿਦ ਜਾਣ, ਕਿੱਥੇ ਮਰਜ਼ੀ ਜਾਣ। ਕਈ ਵੀਡੀਓਜ਼ ਐਸੀਆਂ ਜਿਸ 'ਚ ਦਰਗਾਹਾਂ 'ਚ ਵੀ ਜਾ ਰਹੇ ਹੈ, ਜਾਈ ਜਾਣ।
ਹਰ ਗੱਲ 'ਚ ਮਸਜਿਦ ਕਿਉਂ ਜੋੜ ਦਿੰਦੇ ਹੋ ਨਾਲ?
ਕਿਉਂਕਿ ਵੀਡੀਓ ਪਾ ਰਹੇ ਨਾ ਇਹ ਲੋਕ।
ਮਸਜਿਦ ਦੀ?
ਬਿਲਕੁਲ ਹੈ, ਕਹੋ ਤੁਹਾਡੇ ਚੈਨਲ ਦਿਖਾ ਦਿੰਦਾ।
ਮਸਜਿਦ ਜਾਣਾ ਗੁਨਾਹ ਹੈ?
ਨਹੀਂ, ਗੁਨਾਹ ਬਿਲਕੁਲ ਨਹੀਂ ਹੈ।
ਹੂੰ
ਗੁੰਮਰਾਹ ਕਰਨਾ ਗੁਨਾਹ ਹੈ। ਮਸਜਿਦ ਜਾਣਾ ਗੁਨਾਹ ਨਹੀਂ ਹੈ, ਗੁਰਦੁਆਰੇ ਜਾਣਾ ਗੁਨਾਹ ਨਹੀਂ ਹੈ, ਮੰਦਿਰ ਜਾਣਾ ਗੁਨਾਹ ਨਹੀਂ ਹੈ, ਪਰ ਇਸ ਚੀਜ਼ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਨਾ ਗੁਨਾਹ ਹੈ।
ਹੂੰ ਉਹ ਤਾਂ ਹੁਣ ਹਰਿਦੁਆਰ ਚਲੇ ਗਏ, ਸੈਂਕੜੋਂ ਸਾਲ ਪੁਰਾਣੇ ਕਾਲੀ ਮਾਤਾ ਮੰਦਿਰ ਚਲੇ ਗਏ, ਅ, ਬ- ਗੁਰੂ ਜੀ ਨੂੰ ਮਿਲਿਆ ਜਾ।
ਸਾਡੇ ਮਹਾਰਾਜ ਜੀ ਐ, ਨਿਰੰਜਨ ਅਖਾੜੇ ਤੋਂ ਮੁਖੀ ਨੇ, ਕਿਆ ਉਹਨਾਂ ਨੇ ਕੋਈ ਐਸੀ ਟਿੱਪਣੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੋਵੇ ਕਿ ਆਓ ਤੇ ਸਾਨੂੰ ਮਾਫੀ, ਆਓ ਇੱਥੇ ਨਿਰੰਜਨ ਜਲ ਚੜਾਓ?
ਹੂੰ ਹੂੰ
ਜੋ ਇਹਨਾਂ ਨੇ ਗਲਤੀ ਕੀਤੀ, ਉਹ ਕਾਨੂੰਨੀ ਤਰੀਕੇ ਨਾਲ ਅਸੀਂ ਕਾਨੂੰਨੀ ਦਾਅ ਪੇਚ ਦੇ ਵਿੱਚ ਉਹਨਾਂ ਨੂੰ ਲਿੱਤਾ ਹੋਇਆ, ਕੰਪਲੇਂਟ ਦਿੱਤੀ ਹੋਈ ਅਸੀਂ। ਉਸ ਕੰਪਲੇਂਟ ਦੇ ਖਿਲਾਫ ਕਾਰਵਾਈ ਬਣਦੀ ਹੋਏਗੀ, ਕਾਰਵਾਈ ਬਣੇ। ਇਸ ਜੋ ਜਵਾਬ ਦੇਣਾ ਚਾਹੁੰਦੇ, ਜੋ ਆਪਣਾ ਐਵੀਡੈਂਸ ਦੇਣਾ ਚਾਹੁੰਦੇ, ਜਾ ਕੇ ਮਾਫੀ ਦਿਖਾ ਦੇਣ ਕੋਰਟ ਦੇ ਵਿੱਚ ਵੀ ਕਿ ਅਸੀਂ ਫਲਾਣੇ ਕੋਲ ਵੀ ਜਾ ਕੇ ਮਾਫੀ ਮੰਗੀ, ਅਸੀਂ ਫਲਾਣੇ ਮੰਦਰ ਵੀ ਜਾ ਕੇ ਮਾਫੀ ਮੰਗੀ।
ਇਹ ਤਾਂ ਭਰਾ ਹੂੰ
ਕਿਆ ਕਾਨੂੰਨ ਉਹਨਾਂ ਨੇ ਮਾਫੀਆ ਤੇ ਮਾਫੀ ਮਾਫ ਕਰਦਾ ਉੱਥੇ?
ਇਹ ਤਾਂ ਭਰਾ ਮਾਰੂ ਜੰਗ ਹੋ ਗਈ ਨਾ ਫਿਰ।
ਕਿਆ ਇਸ ਦਾ ਮਤਲਬ ਤੁਹਾਡਾ ਸਮਝਿਆ?
ਸਨਾਤਨੀ ਸਨਾਤਨੀ ਦੇ ਆਪਸ ਚ ਲੜ ਰਹੇ ਨੇ।
ਇਹ ਭਰਾ ਮਾਰੂ ਜੰਗ ਮੇਰੇ ਵੱਲੋਂ ਤਾਂ ਹੈ ਨਹੀਂ।
ਹੂੰ
ਇਹ ਭਰਾ ਮਾਰੂ ਜੰਗ ਤਾਂ ਜੇ ਉਹ ਆਪਣੇ ਆਪ ਨੂੰ ਹਿੰਦੂ ਕਹਿੰਦਾ, ਉਹਦੇ ਵੱਲੋਂ ਹੈ।
ਹੂੰ
ਠੀਕ ਹੈ ਨਾ? ਹੁਣ ਅਸੀਂ ਇਹਨਾਂ ਦੇ ਕਿਸੇ ਪਰਸਨਲ ਲਾਈਫ ਦੇ ਵਿੱਚ ਕੋਈ ਡਿਸਕ ਉਹ ਨਹੀਂ ਕਰਨਾ ਚਾਹੁੰਦੇ, ਠੀਕ ਹੈ?
ਹੂੰ
ਉਹਨਾਂ ਦੀ ਪਰਸਨਲ ਲਾਈਫ ਹੈ, ਉਹ ਤਿੰਨ ਵਿਆਹ ਕਰਨ, ਹੁਣ ਉਹ ਕੌਰ ਨਾਲ ਵਿਆਹ ਕਰਨ, ਅੱਗੇ ਕਿਸੇ ਹੋਰ ਨਾਲ ਕਰਨ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਪਰ ਗੱਲ ਇਹ ਹੈ ਵੀ ਇਹ ਸਾਨੂੰ ਬਦਨਾਮ ਕਿਉਂ ਕਰ ਰਹੇ ਹੈ?
ਹੂੰ
ਠੀਕ ਹੈ? ਔਰ ਮੈਂ ਇਹ ਗੱਲ ਕਹਿਣਾ ਚਾਹਾਂਗਾ ਵੀ ਅਗਰ ਤੁਸੀਂ ਇਹ ਸਭ ਕੁਝ ਕੀਤਾ ਵੀ ਸੀਗਾ, ਆਇਡੈਂਟੀਫਾਈ ਤੁਸੀਂ ਹੋ ਗਏ ਹੋ ਕਿ ਹਾਂ ਤੁਸੀਂ ਇਹ ਸਭ ਕੁਝ ਕੀਤਾ, ਤੁਸੀਂ ਮਾਫੀ ਮੰਗਣ ਜਾ ਰਹੇ ਹੋ ਮੰਦਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਤੁਸੀਂ ਮਾਫੀ ਮੰਗਣ ਜਾ ਰਹੇ ਹੋ, ਤੁਸੀਂ ਜਾਂਦੇ ਹੋਏ ਵੀਡੀਓ ਬਣਾ ਰਹੇ ਹੋ, ਆਉਂਦੇ ਹੋਏ ਵੀਡੀਓ ਬਣਾ ਰਹੇ ਹੋ, ਕੰਟੈਂਟ ਆਪਣੇ ਦਿਖਾ ਰਹੇ ਹੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਮਾਹੌਲ ਕ੍ਰੀਏਟ ਕਰ ਰਹੇ ਹੋ, ਸਿੰਪਥੀ ਲੈ ਰਹੇ ਹੋ, ਕੀ ਮਿਲ ਜਾਏਗਾ ਉਸ ਸਿੰਪਥੀ ਨਾਲ?
ਥੋੜਾ ਗਿਆ। ਹੂੰ ਜੀ ਜੀ ਹੂੰ
ਤੁਹਾਡੇ ਵਿਊਅਰ ਵਧਣਗੇ, ਤੁਹਾਡੇ ਫਾਲੋਅਰ ਵਧਣਗੇ, ਉਹ ਤਾਂ ਤੁਹਾਡੇ ਆਲਰੇਡੀ ਪਹਿਲਾਂ ਹੀ ਬਹੁਤ ਨੇ।
ਹੂੰ
ਸਿਰਫ ਇਹਨਾਂ ਨੂੰ ਇਸ ਚੀਜ਼ ਦੇ ਵਿੱਚ ਲੈਣ ਦਾ ਮਕਸਦ ਸਾਡਾ ਸਿਰਫ ਇਹ ਹੈ ਕਿ ਇੰਨੇ ਇਹਨਾਂ ਲੋਕ ਰਿਪਰੈਜ਼ੈਂਟ ਕਰ ਰਹੇ ਹੈ ਸਮਾਜ ਨੂੰ, ਇਹ ਦਿਖਾ ਰਹੇ ਹੈ ਕਿ ਕੀ ਸਾਡੀ ਜ਼ਿੰਦਗੀ 'ਚ ਚੱਲ ਰਿਹਾ ਹੈ, ਕੀ ਸਾਡੀ ਜ਼ਿੰਦਗੀ 'ਚ ਹੋ ਰਿਹਾ ਹੈ। ਔਰ ਇਹ ਲੋਕ ਉਹ ਸੋਸ਼ਲ ਮੀਡੀਆ ਬਿਲਕੁਲ ਮੰਨ ਗਿਆ ਉਸ ਚੀਜ਼ ਨੂੰ, ਪਰ ਅਗਰ ਤੁਸੀਂ ਐਸੀ ਚੀਜ਼ ਕੋਈ ਦਿਖਾਉਂਦੇ ਹੋ ਸਾਡੇ ਸਨਾਤਨ ਦੇ ਰਿਲੇਟਡ, ਉਹ ਚੀਜ਼ ਵੀ ਤਾਂ ਕਾਫੀ ਲੋਕ ਤੁਹਾਡੇ ਫੋਲੋਵਰ ਦੇਖ ਰਹੇ ਆ ਨਾ, ਤੇ ਉਹ ਮੈਸੇਜ ਸਾਡਾ ਗਲਤ ਜਾ ਰਿਹਾ।
ਸੋਸ਼ਲ ਮੀਡੀਆ ਇਨਫਲੂਐਂਸਰ ਨੇ ਨਾ। ਹੂੰ ਪਰ ਅਮਿਤ ਜੀ, ਮੈਂ ਅਗਰ ਮੈਂ ਹਿੰਦੂ ਹਾਂ, ਬਤੌਰ ਹਿੰਦੂ ਅਗਰ ਤੁਹਾਡੇ ਨਾਲ ਮੈਂ ਗੱਲ ਕਰਾਂ ਤਾਂ ਹਰ ਛੋਟੇ ਸ਼ਹਿਰ ਤੋਂ ਲੈ ਕੇ ਬੰਬੇ ਦੇ ਸਿੱਧੀ ਵਿਨਾਇਕ ਮੰਦਿਰ ਤੱਕ ਝਾਕੀਆਂ ਨਿਕਲ ਜਾਂਦੀਆਂ।
ਹੂੰ ਹਾਂਜੀ,
ਹਰ ਤੀਸਰੀ ਜਗ੍ਹਾ ਸਾਡੀਆਂ ਝਾਕੀਆਂ ਦੇ ਵਿੱਚ ਭਗਵਾਨ ਦਾ ਰੂਪ ਨੰਨੇ ਮੁੰਨੇ ਬੱਚੇ ਤੋਂ ਲੈ ਕੇ ਬਜ਼ੁਰਗ ਨੇ ਧਾਰਿਆ ਹੋਇਆ ਹੁੰਦਾ।
ਬਿਲਕੁਲ।
ਕਿਹਦੀ ਕਿਹਦੀ ਬਾਂਹ ਫੜੋਗੇ, ਕਿਹਦਾ ਕਿਹਦਾ ਮੂੰਹ ਫੜੋਗੇ, ਕਿਹਦੇ ਕਿਹਦੇ ਤੇ ਕਾਰਵਾਈ ਕਰਾਉਂਗੇ?
ਉਹ ਮਰਿਆਦਾ ਹੈ ਜੀ, ਨੌਂ ਸਾਲ ਤੋਂ ਛੋਟ- ਛੋਟੀ ਉਮਰ ਦੇ ਜਿਹੜੇ ਬੱਚੇ ਆ, ਉਹ ਝਾਂਕੀਆਂ ਦਾ ਰੂਪ ਧਾਰਨ ਕਰ ਸਕਦੇ ਆ। ਬਾਰ-ਬਾਰ ਕਈ ਸੰਤਾਂ ਨੇ ਕਿਹਾ।
ਇਹ ਕਿੱਥੇ ਲਿਖੀ ਹੈ ਮਰਿਆਦਾ? ਇਹ ਇਹ ਕਿਹਨੇ ਬਣਾਈ ਹੈ ਮਰਿਆਦਾ?
ਉਹ ਮਰਿਆਦਾ ਇਸ ਕਰਕੇ ਬਣੀ ਹੈ ਕਿਉਂਕਿ ਉਹਦਾ ਸਰੀਰ ਸ਼ੁੱਧ ਹੈ, ਉਹ ਦੇਵੀ ਦੇਵਤਿਆਂ ਦੀ ਸ਼ੁੱਧੀ ਦੇ ਨਾਲ ਆਪਣਾ ਸ਼ਰੀਰ ਧਾਰਨ।
ਇਹ ਮਰਿਆਦਾ ਬਣਾਈ ਕਿਹਨੇ ਹੈ?
ਮਰਿਆਦਾ ਬਣਾਈ ਇਸ ਕਰਕੇ ਹੈ, ਜਿੱਥੇ ਸਾਡੀ ਭਾਵਨਾ ਬੜੀ ਖੜੀ ਹੋ ਜਾਂਦੀ ਹੈ ਨਾ, ਸਾਡੀ ਭਾਵਨਾ ਖੁਦ ਜੁੜ ਜਾਂਦੀ ਹੈ। ਇੱਕ ਲੇਡੀਜ਼ ਨੂੰ ਨੌਂ ਸਾਲ ਤੋਂ ਬਾਅਦ ਜਾਂ ਜਿੱਦਾਂ ਬੱਚਿਆਂ ਨੂੰ ਆ ਮਾਸਿਕ ਧਰਮ ਆਉਣੇ ਸ਼ੁਰੂ ਹੋ ਜਾਂਦੇ, ਉਹ ਅਸ਼ੁੱਧ ਸਰੀਰ ਮੰਨਿਆ ਜਾਂਦਾ। ਉਸ ਤੋਂ ਬਾਅਦ ਉਹ ਝਾਂਕੀਆਂ ਦਾ ਰੂਪ ਧਾਰਨ ਕਰਦੀਆਂ, ਦੇਵੀ ਦੇਵਤਾ ਦਾ ਰੂਪ ਧਾਰਨ ਕਰਦੀਆਂ, ਉਹ ਗਲਤ ਹੈ। ਇਸ ਕਰਕੇ ਸਾਡੇ ਸੰਤ ਸਮਾਜ ਨੇ ਵੀ ਔਰ ਕਈਆਂ ਨੇ ਵੀ ਕਿਹਾ ਕਿ ਅਗਰ ਝਾਂਕੀਆਂ ਕੋਈ ਕੱਢਣਾ ਚਾਹੁੰਦਾ ਵੀ ਅਨਿਵਾਰਯ ਹੈ ਵੀ ਹੈ, ਤੁਹਾਡੀ ਭਾਵਨਾ ਉੱਪਰ ਆ ਵੀ ਗਈ, ਤਾਂ ਨੌਂ ਸਾਲ ਤੋਂ ਨੋ- ਨਿਚਲੇ ਬੱਚੇ ਨੂੰ। ਅਸੀਂ ਆਪਣੇ ਸ਼ੰਕਰਾਚਾਰਿਆ, ਸਾਡੇ ਪ੍ਰਧਾਨ ਮੰਤਰੀ ਹਿੰਦੂਆਂ ਦੇ ਸ਼ੰਕਰਾਚਾਰਿਆ ਸਾਡੇ, ਅਸੀਂ ਆਪਣੇ ਪੁਰੀ ਵਾਲੇ ਸ਼ੰਕਰਾਚਾਰਿਆ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਮੇਲ ਵੀ ਭੇਜੀ ਸੀ, ਫੋਨ ਤੇ ਵੀ ਗੱਲ ਹੋਈ ਹੈ। ਉਹਨਾਂ ਨੂੰ ਪੁੱਛਿਆ, ਮਹਾਰਾਜ, ਅਗਰ ਸਾਡੇ ਚਾਰੋਂ ਵੇਦਾਂ ਦੇ ਵਿੱਚ ਕਿਤੇ ਵੀ ਕੋਈ ਇਸ ਚੀਜ਼ ਦਾ ਵਿਆਖਿਆ ਹੈ ਕਿ ਇਹ ਰੂਪ ਧਾਰਨ ਕਰ ਸਕਦੇ ਆ, ਸਾਨੂੰ ਪ੍ਰਕਾਸ਼ ਪਾਓ, ਸਾਨੂੰ ਦੱਸੋ, ਸਾਨੂੰ ਵੀ ਤਾਂ ਸੱਚੀ ਜਾਣਕਾਰੀ ਹੋਵੇ, ਹਨਾ। ਇਸ ਚੀਜ਼ ਦੀ ਜਾਣਕਾਰੀ ਲਿਖਤੀ ਵੀ ਤੁਸੀਂ ਭੇਜ ਸਕਦੇ ਹੋ। ਤੁਸੀਂ ਸਾਡੇ ਸ਼ੰਕਰਾਚਾਰਿਆ ਹੋ, ਅਸੀਂ ਉਸ ਚੀਜ਼ ਨੂੰ ਅੱਗੇ ਪ- ਫੈਲਾਵਾਂਗੇ, ਹਨਾ। ਉਹ ਕਹਿੰਦੇ ਵੀ ਇਸ ਚੀਜ਼ ਨਿਸ਼ੇਧ ਹੈ, ਇਹ ਬਿਲਕੁਲ ਮਨਾ ਹੈ। ਉਹਨਾਂ ਦਾ ਕਹਿਣਾ ਹੈ। ਉਹਨਾਂ ਨੇ ਪੂਰੀ ਸਾਨੂੰ ਬੁਲਾਇਆ ਵੀ ਔਰ ਅਸੀਂ ਅਗਲੇ ਹਫਤੇ ਜਾਣ ਵੀ ਵਾਲੇ ਹਾਂ। ਪਰ ਗੱਲ ਇਹ ਹੈ ਵੀ ਜਦੋਂ ਅਸੀਂ ਸਾਡੇ ਸ਼ੰਕਰਾਚਾਰਿਆ ਮਨਾ ਕਰ ਰਹੇ ਹਾਂ ਇਸ ਚੀਜ਼ ਨੂੰ, ਤੇ ਬਾਕੀ ਲੋਕ ਕਿਉਂ ਕਰ ਰਹੇ ਹੈ? ਇਹ ਤਾਂ ਆਪਣੀ ਭਾਵਨਾ ਸਾਡੀ ਨਹੀਂ, ਇਹ ਤਾਂ ਉਹਨਾਂ ਦੀ ਭਾਵਨਾ ਨਾਲ ਵੀ ਜੁੜੀ ਹੋਈ ਗੱਲ ਹੈ। ਉਹ ਕਿਉਂ ਕਰ ਰਹੇ ਹੈ ਇਦਾਂ ਚੀਜ਼ਾਂ?
ਨਰਾਤੇ ਸ਼ੁਰੂ ਹੋ ਜਾਣਗੇ, ਰਾਮਲੀਲਾ ਹੋਊਗੀ, ਉਹਦੇ ਵਿੱਚੋਂ ਵੀ ਦੇਖ ਲਓ ਕਿਸ ਤਰ੍ਹਾਂ ਦੇ ਗਾਣੇ ਵੱਜਦੇ ਹੁੰਦੇ ਆ।
ਦੇਖੋ, ਨਰਾਤੇ ਆਣਗੇ, ਰਾਮਲੀਲਾ ਹੋਏਗੀ। ਕਈ ਲੋਕਾਂ ਨੇ ਪਹਿਲਾਂ ਵੀ ਇੱਕ ਫਿਲਮੀ ਗਾਣੇ ਦੇ ਉੱਤੇ ਕੀਤਾ, ਉਹਨਾਂ ਖਿਲਾਫ ਕਾਰਵਾਈ ਵੀ ਹੋਈ ਹੈ। ਠੀਕ ਹੈ, ਕਿਤੇ ਨਾ ਕਿਤੇ ਰੋਕਣ ਲਈ ਵੀ ਸਾਨੂੰ ਅੱਗੇ ਆਉਣਾ ਹੀ ਪਏਗਾ। ਕਿਤੇ ਨਾ ਕਿਤੇ ਸਾਡੇ ਸ਼ੰਕਰਾਚਾਰਿਆ ਜੀ ਨਾਲ ਵੀ ਜਗ ਜਗ ਗੱਲ ਹੋਈ, ਉਹਨਾਂ ਕਹਿੰਦੇ ਵੀ ਅਸੀਂ ਵੀ ਬਾਰ-ਬਾਰ ਮੈਸੇਜ ਦੇ ਰਹੇ ਹਾਂ ਵੀ ਇਹ ਤਾਂ ਪਾਲਣਾ ਕਰਨੀ ਹਿੰਦੂਆਂ ਦਾ ਕੰਮ ਹੈ, ਹਿੰਦੂ ਕਿਉਂ ਨਹੀਂ ਪਾਲਣਾ ਕਰ ਰਹੇ? ਤੇ ਦੇਵੀ ਦੇਵਤਿਆਂ ਨੂੰ ਹੀ ਕਿਉਂ ਟਾਰਗੇਟ ਸੌਫਟ ਟਾਰਗੇਟ ਕੀਤਾ ਜਾਂਦਾ? ਕਿਉਂ ਉੱਥੇ ਉਹਨਾਂ ਨੂੰ ਬਣਾਇਆ ਜਾਂਦਾ?
ਹੁਣ Armaan Malik ਦਾ ਅਦਾਲਤ 'ਚ ਨਿਬੜੂਗਾ?
ਹਾਂਜੀ, ਅਦਾਲਤ 'ਚ ਨਿਬੜੇਗਾ। ਸਾਡੇ ਵੱਲੋਂ ਇੱਕ ਕੰਪਲੇਂਟ ਹੈ, ਇੱਕ ਆਮ ਹਿੰਦੂ ਹੋਣ ਦੇ ਨਾਤੇ ਇੱਕ ਕੰਪਲੇਂਟ ਦਿੱਤੀ ਹੈ, ਸੰਵਿਧਾਨ ਦਾ ਮੈਂ ਵੀ ਹਿੱਸਾ ਹਾਂ। ਠੀਕ ਹੈ, ਮੇਰੀ ਕੰਪਲੇਂਟ ਹੈ, ਉਸ ਕੰਪਲੇਂਟ ਤੇ ਕਾਰਵਾਈ ਹੋਵੇ। ਠੀਕ ਹੈ, ਇਹ ਮੰਦਰਾਂ 'ਚ ਜਾ ਕੇ, ਮਸਜਿਦਾਂ ਜਾ ਕੇ ਮਾਫੀਆਂ ਮੰਗਣੀਆਂ, ਡਰਾਮਾ ਪ੍ਰੋਟੋਕਾਲ ਜੇ ਦਿਖਾਣੇ, ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਣ ਵਾਲਾ।
ਡਰਾਮਾ ਕਰ ਰਿਹਾ Armaan?
ਡਰਾਮਾ ਹੀ ਚੱਲ ਰਿਹਾ ਸਾਰਾ ਕੁਝ।
ਗੰਗਾ ਡੁਬਕੀ ਡਰਾਮਾ ਹੈ?
ਕੀ ਕੀਤਾ ਉੱਥੇ ਗੰਗਾ ਡੁਬਕੀ ਦੇ ਬੈਕ ਆਪਣਾ ਫਿਰ ਸ਼ਾਰਟ ਪਿੱਛੋਂ ਕਿਉਂ ਦਿਖਾ ਰਿਹਾ ਦਿਖਾ ਰਿਹਾ ਟੈਟੂ ਹੈ ਮੇਰੇ, ਮਤਲਬ ਆਪਾਂ ਨੂੰ ਦਿਖਾਉਣ ਦੀ ਕੀ ਲੋੜ ਹੈ? ਜੇ ਅਸੀਂ ਹਿੰਦੂ ਹਾਂ, ਸਾਡੀ ਧਾਰਮਿਕ ਭਾਵਨਾ ਜਿਹੜੀ ਹੈਗੀ, ਸਾਡੀ ਆਸਥਾ ਜੁੜੀ ਹੋਈ ਹੈ, ਫਿਰ ਤੁਹਾਡੇ ਹਰਕਤ ਦਾ ਪਤਾ ਲੱਗਦਾ ਵੀ ਤੁਸੀਂ ਕਿੱਦਾਂ ਦੀ ਹਰਕਤ ਕਰ ਰਹੇ ਹੋ। ਸਾਨੂੰ ਇਹ ਦਿਖਾਉਣ ਦੀ ਲੋੜ ਕਿਉਂ ਪੈ ਰਹੀ ਹੈ ਅਸੀਂ ਹਿੰਦੂ ਹਾਂ? ਸਾਨੂੰ ਕਹਿਣ ਦੀ ਕਿਉਂ ਲੋੜ ਪੈ ਰਹੀ ਹੈ ਹਿੰਦੂ ਹਾਂ?
ਇਹ ਤਾਂ ਤੁਸੀਂ ਪੁੱਛ ਰਹੇ ਹੋ ਨਾ।
ਨਹੀਂ, ਮੈਂ ਤਾਂ ਨਹੀਂ ਪੁੱਛਿਆ। ਮੇਰੀ ਕਿਸੇ ਵੀਡੀਓ ਦਿਖਾ ਦਿਓ ਕਿ ਮੈਂ ਪੁੱਛਿਆ ਕਿ ਤੂੰ ਹਿੰਦੂ ਹੈ ਕਿ ਨਹੀਂ ਹੈ। ਮੈਂ ਤਾਂ ਨਹੀਂ ਕਿਸੇ ਤੋਂ ਪੁੱਛ ਰਿਹਾ।
ਹਰਜੀਤ ਸਿੰਘ ਰਸੂਲਪੁਰ ਨੇ ਬਹੁਤ ਬੜੇ ਸਵਾਲ ਖੜੇ ਕਰਤੇ, ਲਵ ਜਿਹਾਦ ਕਹਤਾ।
ਉਹਨਾਂ ਨੂੰ ਇਸ ਚੀਜ਼ 'ਚ ਲੱਗਿਆ ਹੋਣਾ ਕੁਝ, ਕਿਉਂਕਿ ਉਹ ਵੀ ਦੇਖ ਰਹੇ ਆ ਕਿ ਮਲਟੀਪਲ ਵਿਆਹ ਜਿਹੜੇ ਹੋਏ ਹੋਏ ਆ, ਧਾਰਮਿਕ ਅਨੁਸਾਰ ਕਿੱਦਾਂ ਹੋਏ ਹੋਏ ਆ। ਉਹਨਾਂ ਨੂੰ ਲੱਗਿਆ ਹੋਏਗਾ, ਉਹਨਾਂ ਦਾ ਆਪਣਾ ਗਿਆਨ, ਉਹ ਵੀ ਰਾਸ਼ਟਰੀ ਸੰਤ ਨੇ, ਠੀਕ ਹੈ। ਉਹਨਾਂ ਨੂੰ ਲੱਗਿਆ ਹੋਏਗਾ ਵੀ ਇਸ ਚੀਜ਼ 'ਚ ਕੁਝ ਐਸੀ ਚੀਜ਼ ਨਿਕਲ ਸਕਦੀ ਤਾਂ ਉਹ ਬੋਲੇ ਇਸ ਗੱਲ ਨੂੰ ਲੈ ਕੇ। ਲਿਖਤੀ ਤੌਰ ਤੇ ਵੀ ਉਹਨਾਂ ਦੀ ਦਰਖਾਸਤ
ਜ਼ਰੂਰੀ ਨਹੀਂ ਹੈਗਾ ਵੀ ਹਰ ਚੀਜ਼ ਅਮਿਤ ਜੀ ਡਰਾਮਾ ਹੀ ਹੋ ਸਕਦੀ ਹੈ, ਆਸਥਾ ਵੀ ਹੋ ਸਕਦੀ ਹੈ। ਗੰਗਾ 'ਚ ਅਗਰ ਗੰਗਾ 'ਚ ਗੰਗਾ ਤਾਂ ਬਹੁਤ ਪਾਵਨ ਪਵਿੱਤਰ ਹੈ ਨਾ।
ਦੇਖੋ, ਮੰਨ ਗਏ ਆਸਥਾ ਹੋ ਸਕਦੀ ਹੈ, ਉਹਨਾਂ ਨੇ ਮਨ ਤੋਂ ਪਸ਼ਚਾਤਾਪ ਕਰ ਲਿਆ, ਤੁਹਾਡੀ ਗੱਲ ਨੂੰ ਵੀ ਬੜਾ ਕਰ ਦਿੰਦੇ ਹੈ, ਤਾਂ ਠੀਕ ਹੈ ਫਿਰ।
ਮੇਰਾ ਤਾਂ ਸਵਾਲ ਹੈ।
ਠੀਕ ਹੈ, ਅਸੀਂ ਕੋਰਟ ਚ ਵਿੱਚ ਦੇਖ ਲਾਂਗੇ, ਠੀਕ ਹੈ। ਕੋਰਟ ਚੋਂ ਕਿਆ ਲੋਕ ਬਰੀ ਨਹੀਂ ਹੁੰਦੇ? ਹਰ ਇੱਕ ਬੰਦਾ ਕੋਰਟ ਚੋਂ ਫਾਂਸੀ ਲੈ ਕੇ ਆਂਦਾ ਬਾਹਰ। ਕੋਰਟ ਚੋਂ ਵੀ ਤਾਂ ਬਰੀ ਹੁੰਦੇ ਆ ਨਾ ਆਪਾਂ।
ਹੂੰ
ਕੋਰਟ ਅਦਾਲਤ ਉਹਨਾਂ ਨੂੰ ਮਾਫ ਕਰ ਦੇ, ਗੱਲ ਖਤਮ ਹੈ। ਕਿੱਦਾਂ ਰੋਕਿਆ ਜਾਏਗਾ ਸਭ ਕੁਝ?
ਅਗਰ ਮੈਂ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਜਾ ਜਾ ਕੇ ਮਾਫੀਆਂ ਮੰਗਣ ਲੱਗੇ ਲੋਕ, ਜੋ ਕੋ ਅਦਾਲਤਾਂ ਦੇ ਵਿੱਚ ਇੰਨੇ ਇੰਨੇ ਕੇਸ ਚੱਲਦੇ, ਹਾਈ ਕੋਰਟ, ਸੁਪਰੀਮ ਕੋਰਟ, ਫਿਰ ਕੋਰਟਾਂ ਖਾਲੀ ਹੋ ਜਾਣ, ਮੰਦਿਰ ਭਰ ਜਾਣ। ਹਰ ਜਗ੍ਹਾ ਮਾਫੀਨਾਮੇ ਇਦਾਂ ਹੀ ਹੋਣ ਲੱਗ ਜਾਣ ਅਗਰ, ਤਾਂ ਫਿਰ ਸਾਰੀ ਚੀਜ਼ਾਂ ਖਾਲੀ ਹੋ ਜਾਣ, ਇਹ ਮੰਦਿਰ, ਗੁਰਦੁਆਰੇ, ਮਸਜਿਦਾਂ ਭਰ ਜਾਣ। ਤੇ ਇਸ ਕਰਕੇ ਅਦਾਲਤ ਬਣੀ ਹੋਈ ਹੈ, ਅਦਾਲਤ ਦਾ ਆਧਾਰ ਹੈ। ਉਹ ਅਦਾਲਤ ਬਣੀ ਇਸੀ ਕਰਕੇ ਹੈ ਵੀ ਐਸੇ ਮਸਲਿਆਂ ਨੂੰ ਲੈ ਕੇ ਕਾਨੂੰਨੀ ਤਰੀਕੇ ਨਾਲ ਉਹਦਾ ਨਿਪਟਾਰਾ ਕੀਤਾ ਜਾਵੇ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਦੇਵ ਅਮਿਤ ਸ਼ਰਮਾ ਮੌਜੂਦ ਸੀ। ਸਾਫ਼ ਦੋ ਟੁੱਕ ਹੈ, ਕਹਿੰਦੇ ਅਦਾਲਤ ਦੇ ਵਿੱਚ ਹੀ ਇਸ ਕੇਸ ਦਾ ਨਿਪਟਾਰਾ ਹੋਊਗਾ। Armaan Malik ਦੀ ਗੰਗਾ ਡੁਬਕੀ ਇੱਕ ਡਰਾਮਾ ਹੈ। ਕੈਮਰਿਆਂ ਦੇ ਨਾਲ ਜਾਂਦੇ ਨੇ, ਮਹਾਦੇਵ ਦਾ ਟੈਟੂ ਦਿਖਾਉਂਦੇ ਨੇ। ਅਗਰ ਕਹਿੰਦੇ ਹਰ ਇੱਕ ਚੀਜ਼ ਦੀ ਮੁਆਫੀ ਮੰਦਰ, ਧਾਰਮਿਕ ਸਥਾਨਾਂ ਤੇ ਹੋਵੇ, ਤਾਂ ਫਿਰ ਕੋਰਟ ਜਾਂ ਕਾਨੂੰਨ ਦਾ ਕੀ ਮਤਲਬ ਹੈ? ਵੱਡੇ ਪੱਧਰ ਤੇ ਦੇਵੀ ਦੇਵਤਿਆਂ ਦਾ ਰੂਪ ਧਾਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ। ਕੋਸ਼ਿਸ਼ ਹੈ ਕਹਿੰਦੇ ਬੰਦ ਹੋ ਜਾਣ, ਕਿਉਂਕਿ ਸਾਡੇ ਇਤਿਹਾਸ ਦੇ ਵਿੱਚ ਇਹ ਚੀਜ਼ਾਂ ਕਿਤੇ ਦਰਜ ਨਹੀਂ ਹੈਗੀਆਂ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.